ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਦਰਸ਼ਕਾਂ ਨੂੰ ਤੁਹਾਡਾ ਨਾਮ ਦੱਸੋ ਜੀ।
ਸ਼ਿੰਗਾਰਾ ਸਿੰਘ ਆ ਜੀ।
ਸ਼ਿੰਗਾਰਾ ਸਿੰਘ ਜੀ, ਜਿਵੇਂ ਦੇਖ ਰਹੇ ਹਾਂ ਕਿ ਇਹ ਜੰਗਲ ਹੈ ਜਾਂ ਵਾਟਰ ਵਰਕਸ ਹੈ?
ਵਾਟਰ ਵਰਕਸ ਆ ਜੀ, ਤੁਸੀਂ ਦੇਖ ਹੀ ਰਹੇ ਹੋਗੇ।
ਹੋਰ ਜੱਗਣ ਲਓ ਭੈੜਾ
ਪਰ ਜਿਵੇਂ ਆਪਾਂ ਵਾਟਰ ਵਰਕਸ ਦੇ ਅੰਦਰ ਅਸੀਂ ਆਏ ਹਾਂ ਤਾਂ ਜੋ ਦੇਖਣ 'ਚ ਕਿਸੇ ਜੰਗਲ ਤੋਂ ਘੱਟ ਨਹੀਂ ਲੱਗ ਰਿਹਾ।
ਹਾਂਜੀ ਹਾਂਜੀ, ਇੱਥੇ ਵੜਦੇ ਹੀ ਨਹੀਂ ਜੀ। ਅਗਲਾ ਕਹਿੰਦਾ ਅੱਜ ਮੁਲਾਜ਼ਮ ਵੀ ਐਚ ਡੀ ਓ ਸਾਹਿਬ ਵੀ ਆਏ ਜੋ ਕਹਿੰਦੇ ਜੀ ਤਾਂ ਸਫਾਈ ਬਹੁਤ ਘੱਟ ਆ। ਮੈਂ ਕਿਹਾ ਜੀ ਹੈ ਹੀ ਨਹੀਂ ਸਫਾਈ, ਹੋਈ ਨਹੀਂ।
ਤਾਂ ਮਤਲਬ ਕੀ ਕਾਰਨ ਲੱਗਿਆ ਕਿ ਆਪਾਂ ਕਹਿੰਦੇ ਹਾਂ ਜਿਵੇਂ ਸਫਾਈ ਤੱਕ ਦੀ ਮਤਲਬ ਮੰਨਦੇ ਹਾਂ ਕਿ ਬਾਕੀ ਚਲੋ ਸੁਵਿਧਾ ਤਾਂ ਜਿਵੇਂ ਦੇਖਣ ਨੂੰ ਮਿਲ ਹੀ ਰਿਹਾ। ਪਿੰਡ ਵਾਲੇ ਦੱਸ ਰਹੇ ਸੀ ਕਿ ਪਾਣੀ ਦੇ ਅੰਦਰ ਆਹ ਟੰਕੀਆਂ 'ਚ ਪਾਣੀ ਵੀ ਨਹੀਂ ਸੀ।
ਹਾਂ
ਪਾਣੀ ਤੁਸੀਂ ਜਿਵੇਂ ਚੋਣਾਂ ਤੋਂ ਪਹਿਲਾਂ ਕਰਵਾਇਆ, ਤਾਂ ਮਤਲਬ ਕੋਈ ਵੀ ਸੁਵਿਧਾ ਇੱਥੇ ਨਹੀਂ ਹੈ।
ਹਾਂਜੀ
ਜਦ ਆਪਾਂ ਹੁਣ ਵੀ ਦੇਖਦੇ ਹਾਂ ਕੋਈ ਬਹਿਣ ਦੀ ਜਾਂ ਕੋਈ ਸੁੰਦਰਾ ਕਰਨ ਦਾ ਕੋਈ ਕੰਮ ਨਹੀਂ ਹੈ।
ਹਾਂਜੀ, ਇਹਦਾ ਜੀ ਕੋਈ ਟੂਟੀਆਂ ਟਾਟੀਆਂ ਦਾ ਕੋਈ ਮੁਲਾਜ਼ਮ ਵੀ ਹੈ ਨਹੀਂ ਇੱਥੇ। ਇਹ ਪ੍ਰਾਈਵੇਟ ਹੋ ਗਿਆ, ਇਹਦੀ ਗੌਰ ਹੈ ਹੋਈ ਨਹੀਂ ਜੀ।
ਔਰ ਜਿਵੇਂ ਪਿੱਛੇ ਜੰਗਲਾਤ ਬਣਿਆ, ਜੋ ਪਿੱਛੇ ਦੇਖ ਰਹੇ ਦਰਸ਼ਕ ਵੀ ਦੇਖ ਰਹੇ ਹੋ, ਦਰਸ਼ਕੋ ਪਿੱਛੇ ਜੋ ਜੰਗਲਾਤ ਬਣਿਆ ਹੋਇਆ ਪਿੱਛੇ ਪੂਰੀ ਤਰ੍ਹਾਂ ਦਰਸ਼, ਮੈਂ ਕੈਮਰਾਮੈਨ ਨੂੰ ਕਹਾਂਗਾ ਦੂਸਰੇ ਪਾਸੇ ਵੀ ਘੁਮਾ ਕੇ ਵੀਡੀਓ ਨੂੰ ਚਾਰੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਨ ਕਿ ਪੂਰੀ ਤਰ੍ਹਾਂ ਜੋ ਇੱਕ ਤਰ੍ਹਾਂ ਮੰਨ ਸਕਦੇ ਕਿ ਜੰਗਲ ਦਾ ਰੂਪ ਜੋ ਧਾਰਨ ਕਰ ਚੁੱਕਿਆ ਹੈ।
ਹਾਂ ਹੂੰ
ਕਹਿਣ ਨੂੰ ਸਿਰਫ ਆਪਾਂ ਇੱਕ ਵਾਟਰ ਵਰਕਸ ਹੈ, ਪਰ ਜੇ ਆਪਾਂ ਹਕੀਕਤ ਮੰਨੀਏ ਤਾਂ ਕਿਸੇ ਜੰਗਲ ਤੋਂ ਘੱਟ ਨਹੀਂ ਹੈ। ਜੋ ਹਾਲਾਤ ਨੇ ਉਹ ਬਦ ਤੋਂ ਬਦਤਰ ਹੋ ਚੁੱਕੇ ਨੇ। ਜਬ ਪੰਚਾਇਤ ਜੋ ਨਵੀਂ ਬਣੀ ਹੈ ਇਸ 'ਚ ਸੁਧਾਰ ਦੇ ਅੰਦਰ ਕੁਝ ਪ੍ਰਯਾਸ ਕਰੂਗੀ?
ਇਹ ਸਾਨੂੰ ਜੀ ਜਦੋਂ ਤੁਸੀਂ ਦੁਬਾਰੇ ਆਉਂਗੇ ਆਹ ਚੀਜ਼ ਸਾਫ਼ ਸੁਥਰੀ ਦਿਸੂਗੀ।
ਹੂੰ
ਵਾਟਰ ਬਾਕਸ ਬਣਾ ਲਾਂਗੇ ਇੱਕ, ਜਦੋਂ ਤੁਸੀਂ ਆਉਂਗੇ।
ਸਾਰੀ ਸਫਾਈ ਦਾ ਜੋ ਕੰਮ ਹੈ ਸਾਲ 'ਚ ਸਾਰਾ ਕੰਮ ਹੋ ਜਾਊਗਾ?
ਸਾਰੀ ਸਫਾਈ ਦਾ ਸਾਲ
ਕਰਾ ਦਿਆਂਗੇ।
ਇੱਕ ਸਾਲ।
'ਚ ਜਦੋਂ ਤੁਸੀਂ ਆਉਂਗੇ, ਜਦੋਂ ਦੋ ਮਹੀਨਿਆਂ ਨੂੰ ਆ ਜਾਓ, ਤਿੰਨ ਨੂੰ ਆ ਜਾਓ, ਉਹ ਬਸ।
ਅੱਛਾ, ਤੁਹਾਨੂੰ ਇੰਨਾ ਵਿਸ਼ਵਾਸ ਹੈ ਕਿ ਦੋ ਤਿੰਨ ਮਹੀਨਿਆਂ 'ਚ ਵੀ ਕਰਾ ਦੂ ਪੰਚਾਇਤ?
ਹਾਂਜੀ, ਜਦੋਂ ਤੁਸੀਂ ਆਉਂਗੇ। ਇਹ ਸਾਡਾ ਪਹਿਲਾ ਕੰਮ ਆ ਜੀ ਇਹ। ਸਾਹਿਬ ਖੜੇ ਆ ਸਾਡੇ ਦੂਜੇ ਮੈਂਬਰ ਹੋਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਮੈਂਬਰ ਹੋ?
ਸਤਿ ਸ੍ਰੀ ਅਕਾਲ ਜੀ। ਹਾਂਜੀ,
ਤਾਂ ਜਿਵੇਂ ਦੇਖ ਰਹੇ ਹਾਂ ਜੋ ਹਾਲਾਤ ਹੈ ਇੱਥੋਂ ਦੇ, ਮਤਲਬ ਤੁਸੀਂ ਪਹਿਲੀ ਵਾਰ ਮੈਂਬਰ ਬਣੇ ਹੋ ਤਾਂ ਐਵੇਂ ਦੇ ਹਾਲਾਤ ਤੁਸੀਂ ਪਹਿਲੇ ਕਦੇ ਵਾਟਰ ਵਰਕਸ 'ਚ ਆ ਕੇ ਦੇਖਿਆ ਜਾਂ ਅੱਜ ਹੀ ਦੇਖ ਰਹੇ?
ਪਹਿਲੀ ਵਾਰ ਜੀ। ਇਹ ਤਾਂ ਜੀ ਸ਼ੁਰੂ ਤੋਂ ਹੀ ਆ। ਇਹਨੂੰ ਹੋ ਗਏ ਪੰਜ ਸਾਲ ਹੋ ਗਏ ਵੀ ਜੁੱਕਰੀ ਪਿਆ ਹੈਗਾ, ਕਹਿੰਦੇ ਵੀ ਇਹਦਾ ਕੰਮ ਨਹੀਂ ਆਉਂਦਾ।
ਅੱਛਾ ਅੱਛਾ, ਕੀ ਕਾਰਨ ਤੋਂ ਲੱਗਦਾ
ਨਰੇਗਾ ਨਰੇਗਾ 'ਚ ਕੰਮ ਨਹੀਂ ਆਉਂਦਾ ਵੀ ਇਹਦਾ,
ਨਹੀਂ ਨਰੇਗਾ 'ਚ ਨਹੀਂ ਆਉਂਦਾ, ਮਤਲਬ ਕਾਰਨ ਕੀ ਰਿਹਾ?
ਵੀ ਇਹਦਾ ਕੰਮ ਬੰਦ ਕਰਿਆ ਹੋਇਆ ਸਰਕਾਰ ਵੱਲੋਂ, ਵੀ ਤਾਂ ਨਹੀਂ ਆਉਂਦਾ।
ਪ੍ਰਾਈਵੇਟ ਹੋ ਗਿਆ।
ਸਤਿ ਸ੍ਰੀ ਅਕਾਲ ਜੀ, ਕੀ ਨਾਂ ਹੈ?
ਸਤਿ ਸ੍ਰੀ ਅਕਾਲ ਜੀ। ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਜਿਵੇਂ ਦੱਸ ਰਿਹਾ ਕਿ ਇਸ ਦਾ ਕੋਈ ਕੰਮ ਨਹੀਂ ਹੋ ਸਕਦਾ, ਕੰਮ ਨਹੀਂ ਕਰਾ ਸਕਦੇ ਹੋ, ਕੀ ਕਾਰਨ ਲੱਗਦਾ?
ਕੰਮ ਇਹ ਆ ਨੀ ਜੀ, ਉਹੀ ਦੱਸ ਕੇ ਹਟਿਆ ਸਰਪੰਚ ਸਾਹਿਬ ਜੀ, ਇਹ ਪ੍ਰਾਈਵੇਟ ਹੋ ਗਈ ਜਿਹੜੀ ਵਜ੍ਹਾ ਕਾਰਨ।
ਅੱਛਾ ਅੱਛਾ,
ਤੇ ਇਹ ਤਾਂ ਹੁਣ ਜੀ ਪਹਿਲਾਂ ਦਾ ਕੰਮ ਨਹੀਂ ਆਇਆ, ਨਰੇਗਾ 'ਚ ਸਫਾਈ ਨਹੀਂ ਹੋਈ ਜੀ।
ਹੂੰ
ਹੁਣ ਨਵੀਂ ਪੰਚਾਇਤ ਦਾ ਤੁਹਾਨੂੰ ਸਰਪੰਚ ਸਾਹਿਬ ਨੇ ਵਿਸ਼ਵਾਸ ਦਿਵਾਉਂਦੀ ਆ ਵੀ ਇਹਨੂੰ ਦੋ ਚਾਰ ਮਹੀਨਿਆਂ 'ਚ ਵਾਟਰ ਬਾਕਸ ਲੱਗਣ ਲਾ ਦਿਆਂਗੇ ਜੀ, ਜਿਹੜਾ ਜੰਗਲ ਲੱਗਦਾ ਜੀ।
ਹੂੰ ਮਤਲਬ ਜਿਵੇਂ ਦੱਸ ਰਿਹਾ ਕਿ ਕੰਮ ਕਰਵਾ ਨਹੀਂ ਸਕਦੇ, ਫਿਰ ਪੰਚਾਇਤ ਕਿੱਦਾਂ ਕਰਾਊਗੀ?
ਹਾਂ ਹਾਂ, ਪੰਚਾਇਤ ਜੀ, ਪੰਚਾਇਤ ਜਿਵੇਂ ਜੀ ਹੁਣ ਨਰੇਗਾ 'ਚ ਕਹਿੰਦੇ ਆ, ਚਾਹੇ ਪੰਚਾਇਤ ਆ ਆਪਦੇ ਤੌਰ ਤੇ ਆਪ ਲੱਗਣ ਜੀ, ਸੇਵਾ ਸੇਵਾ ਕਰਾਵੇ ਜੀ, ਚਾਹੇ ਨਰੇਗਾ ਤੋਂ ਕਰਾਵੇ, ਹਾਂ, ਜਾਂ ਪੰਚਾਇਤ ਆਪਦੇ ਥਰੂ ਕਰਾਵੇ, ਪਰ ਇਹਨਾਂ ਹਾਂ ਹਾਂ ਕਰਾ ਕੰਮ ਕਰਾਊ।
ਚਾਹੇ ਸੇਵਾ ਕਰਾਵੇ ਜਾਂ ਮਤਲਬ ਪੰਚਾਇਤ ਦੇ ਸਹਿਯੋਗ ਹੋਊ ਵੀ ਵੀ ਜਿੱਦਾਂ ਵੀ ਹੋਊਗਾ ਪੰਚਾਇਤ ਪ੍ਰਯਾਸ ਕਰਕੇ ਕੰਮ ਕਰਾਊ।
ਪਹਿਲਾ ਕੰਮ ਜੀ ਇਹੀ ਹੈ, ਕਿਉਂਕਿ ਇੱਥੋਂ ਪਿੰਡ ਨੂੰ ਜੀ ਪੀਣ ਵਾਲਾ ਪਾਣੀ ਹੈ ਜਿਹੜੀ ਸਭ ਤੋਂ ਵੱਡੀ ਸਮੱਸਿਆ ਜੀ, ਉਹ ਪਿੰਡ ਨੂੰ ਇੱਥੋਂ ਹੀ ਜਾਣਾ ਜੀ।
ਹੂੰ ਅੱਛਾ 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 ਅੱਛਾ।
ਜੇ ਇੱਥੋਂ ਪਿੰਡ ਨੂੰ ਸਾਫ਼ ਸੁਥਰਾ ਪਾਣੀ ਜਾਊਗਾ ਤਾਂ ਪਿੰਡ ਦੇ ਨੌਜਵਾਨ ਲੋਕ, ਬਜ਼ੁਰਗ ਬਿਮਾਰੀਆਂ ਤੋਂ ਬਚਣਗੇ ਜੀ।
ਦਰਸ਼ਕੋ, ਜਿਵੇਂ ਤੁਸੀਂ ਆਪਾਂ ਦੇਖ ਰਹੇ ਹੋ ਔਰ ਸੁਣਿਆ ਵੀ ਆਪਦੇ ਕੰਨੀ, ਜੋ ਪੰਚਾਇਤ ਦੇ ਪੂਰੇ ਮੈਂਬਰ ਨੇ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਸਰਪੰਚ ਵੀ ਇੱਥੇ ਮੌਜੂਦ ਹੈ ਔਰ ਸਰਪੰਚ ਨੇ ਅੱਜ ਆਪਣੇ ਚੈਨਲ ਦੇ ਰਾਹੀਂ ਇੱਕ ਵਾਅਦਾ ਕੀਤਾ ਹੈ ਕਿ ਮੈਂ ਵਾਅਦਾ ਕਰਦਾ ਕਿ ਜਦੋਂ ਵੀ ਤੁਹਾਡਾ ਦੁਬਾਰਾ ਚੱਕਰ ਲੱਗਦਾ, ਚਾਹੇ ਦੋ ਮਹੀਨੇ ਬਾਅਦ ਲੱਗ ਜੇ, ਜੋ ਇਹ ਹਾਲਾਤ ਨੇ ਇਹ ਐਸੇ ਨਹੀਂ ਮਿਲਣਗੇ, ਇੱਥੇ ਸਫਾਈ ਹੋਈ ਮਿਲੂਗੀ। ਜੋ ਮੂਲਭੂਤ ਸੁਵਿਧਾ ਪੰਚਾਇਤ ਪੂਰਾ ਪੂਰਾ ਪ੍ਰਯਾਸ ਕਰੂਗੀ ਕਿ ਉਹ ਸਾਰੀ ਸਮੱਸਿਆ ਦਾ ਸਮਾਧਾਨ ਹੋ ਸਕੇ, ਪਰ ਜੇ ਨਹੀਂ ਹੋਇਆ ਤੇ ਘੱਟੋ ਘੱਟ ਜੋ ਸਫਾਈ ਦੇ ਹਾਲਾਤ ਨੇ ਇਹਨਾਂ ਦਾ ਇਲਾਜ ਪੰਚਾਇਤ ਘਰਾਂ 'ਚ ਪੂਰਾ ਪ੍ਰਯਾਸ ਕਰੂਗੀ, ਚਾਹੇ ਉਹ ਪੰਚਾਇਤ ਸਰਕਾਰੀ ਪ- ਮਤਲਬ ਸਹਿਯੋਗ ਮਿਲੇ ਜਾਂ ਪੰਚਾਇਤ ਪਰਸਨਲ ਖੁਦ ਕਰੇ। ਜੋ ਵੀ ਹੋਇਆ ਪੰਚਾਇਤ ਇਸ ਦੇ ਬਾਰੇ ਆਪਾਂ ਇੱਕ ਮੰਨ ਸਕਦੇ ਹਾਂ ਕਿ ਪੂਰੀ ਤਰ੍ਹਾਂ ਗੰਭੀਰ ਹੈ ਔਰ ਇਸ ਦਾ ਸਮਾਧਾਨ ਨਜ਼ਦੀਕ ਹੀ ਹੈ। ਤਾਂ ਫਿਰ ਇਸੇ ਤਰ੍ਹਾਂ ਇੱਕ ਨਵੇਂ ਪਿੰਡ 'ਚ ਨਵੀਂ ਜਾਣਕਾਰੀ ਨਾਲ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ।